ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਂਝੇ ਤੌਰ ਤੇ ਪੂਰੇ ਭਾਰਤ ਵਿੱਚ ਕੇਂਦਰ ਸਰਕਾਰ ਦੇ ਪੁਤਲੇ ਫੂਕਣ ਦੀ ਕਾਲ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਰਕਲ ਗੁਰਾਇਆਂ ਦੇ ਮੇਨ ਚੌਂਕ ਵਿਖੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ, ਜਿਸ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਵਿਸ਼ੇਸ਼ ਤੌਰ ਤੇ ਪਹੁੰਚੇ। ਆਪਣੇ ਸੰਬੋਧਨ ਵਿੱਚ ਮਨਜੀਤ ਸਿੰਘ ਰਾਏ ਨੇ ਕਿਹਾ ਕਿ ਸ਼ੰਭੂ ਬਾਰਡਰ, ਖਨੌਰੀ ਬਾਰਡਰ ਅਤੇ ਰਤਨਪੁਰਾ ਬਾਰਡਰ ਤੇ ਅੰਦੋਲਨ ਚੱਲਦਿਆਂ ਨੂੰ ਲਗਭਗ ਗਿਆਰਾਂ ਮਹੀਨੇ ਦਾ ਸਮਾਂ ਹੋ ਚੁੱਕਾ ਹੈ, ਜਦਕਿ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਮਰਨ ਵਰਤ ਤੇ ਬੈਠਿਆਂ ਨੂੰ ਛਿਆਲੀ ਦਿਨ ਹੋ ਚੁੱਕੇ ਨੇ, ਪਰ ਫਿਰ ਵੀ ਸਰਕਾਰਾਂ ਦੇ ਕੰਨਾਂ ਉੱਪਰ ਜੂੰ ਨਹੀਂ ਸਰਕ ਰਹੀ। ਉਹਨਾਂ ਨਾਲ ਹੀ ਕਿਹਾ ਕਿ ਦੇਸ਼ ਦੇ ਖੇਤੀਬਾੜੀ ਮੰਤਰੀ ਕੋਲ ਜਾਂ ਗ੍ਰਹਿ ਮੰਤਰੀ ਕੋਲ ਕਿਸਾਨਾਂ ਨਾਲ ਗੱਲ ਕਰਨ ਦਾ ਵੀ ਸਮਾਂ ਨਹੀਂ ਹੈ ਤੇ ਅਠਾਰਾਂ ਫਰਵਰੀ ਤੋਂ ਬਾਅਦ ਕੋਈ ਵੀ ਮੀਟਿੰਗ ਨਹੀਂ ਕੀਤੀ ਗਈ, ਜਿਸ ਦੇ ਰੋਸ ਵਜੋਂ ਹੀ ਪੂਰੇ ਭਾਰਤ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਅਤੇ ਸ਼ਿਵਰਾਜ ਚੌਹਾਨ ਸਮੇਤ ਪੂਰੀ ਟੀਮ ਦੀਆਂ ਫੋਟੋਆਂ ਲਗਾ ਕੇ ਪੁਤਲੇ ਫੂਕੇ ਗਏ ਹਨ। ਉਹਨਾਂ ਨਾਲ ਹੀ ਮੰਗ ਕੀਤੀ ਕਿ ਸਰਕਾਰ ਨੂੰ ਕਿਸਾਨਾਂ ਦੇ ਮਸਲਿਆਂ ਦਾ ਤੁਰੰਤ ਹੱਲ ਕਰਨਾ ਚਾਹੀਦਾ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਮੌਜੂਦ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਅੱਜ ਦੀ ਇਹ ਕਾਲ, ਕਿਉਂਕਿ ਲਗਭਗ ਗਿਆਰਾਂ ਮਹੀਨੇ ਹੋ ਚੱਲੇ, ਤੇਰਾਂ ਤਰੀਕ ਨੂੰ ਗਿਆਰਾਂ ਮਹੀਨੇ ਹੋ ਜਾਣੇ ਨੇ, ਜਿਹੜਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਔਰ ਰਤਨਪੁਰਾ ਰਾਜਸਥਾਨ ਬਾਰਡਰ ਤੇ ਮੋਰਚੇ ਚੱਲ ਰਹੇ ਹੈ, ਪਰ ਸਰਕਾਰ ਜਿਹੜੀ ਹੈ ਉਹਦੇ ਕੰਨੀ ਜੂੰ ਨਹੀਂ ਸਰਕ ਰਹੀ। ਭਾਰਤ ਸਰਕਾਰ ਦੇ ਕੋਲ ਸਮਾਂ ਨਹੀਂ ਕਿਸਾਨਾਂ ਵਾਸਤੇ, ਕਿਉਂਕਿ ਇਹ ਜਿੰਨੀਆਂ ਨੀਤੀਆਂ ਬਣ ਰਹੀਆਂ, ਇਹ ਸਾਰੀਆਂ ਨੀਤੀਆਂ ਕਾਰਪੋਰੇਟ ਪੱਖੀ ਬਣ ਰਹੀਆਂ। ਪੂਰੇ ਦੇਸ਼ ਦਾ ਜਿਹੜਾ ਐਗਰੀਕਲਚਰ ਸੈਕਟਰ ਹੈ, ਇਹਨੂੰ ਸਾਰੀ ਫੂਡ ਸਪਲਾਈ ਚੇਨ ਜਿੰਨੀ ਵੀ ਆ, ਇਹਨੂੰ ਇਹ ਅਡਾਨੀਆਂ ਅੰਬਾਨੀਆਂ ਦੇ ਹੱਥ ਦੇਣਾ ਚਾਹੁੰਦੇ ਆ। ਉਹਦੀ ਪਾਲਿਸੀ ਦੇ ਤਹਿਤ ਕਿਸਾਨਾਂ ਨੂੰ ਸਾਰਿਆਂ ਨੂੰ, ਛੋਟੇ ਕਿਸਾਨਾਂ ਸਾਰਿਆਂ ਨੂੰ ਕੱਢਣਾ ਚਾਹੁੰਦੇ ਆ। ਇੱਕ ਇੱਕ ਹਜ਼ਾਰ, ਦੋ ਦੋ ਹਜ਼ਾਰ ਏਕੜ ਦੇ ਫਾਰਮ ਬਣਾ ਕੇ ਉਹਨਾਂ ਅਡਾਨੀਆਂ ਦੇ ਵਸ ਪਾਉਣਾ ਚਾਹੁੰਦੇ ਆ, ਜਿਹੜੇ ਕਿ ਹੁਣ ਤੁਸੀਂ ਵੇਖਿਆ ਹੋਊਗਾ ਕਿ ਜੰਮੂ ਦੇ ਵਿੱਚੋਂ ਸੇਬ ਖਰੀਦਦੇ ਆ ਵੀਹ ਰੁਪਏ ਨੂੰ, ਸਟੋਰਾਂ 'ਚ ਰੱਖ ਕੇ ਇੱਥੇ ਡੇਢ ਸੌ ਨੂੰ, ਦੋ ਸੌ ਨੂੰ ਵੇਚਦੇ ਆ। ਇਸੇ ਤਰੀਕੇ ਨਾਲ ਜਿਹੜੇ ਸੱਜਣ ਅੱਜ ਇਹ ਸਮਝਦੇ ਆ ਵੀ ਕਿਸਾਨਾਂ ਨੇ ਕੰਮ ਇਹੀ ਫੜਿਆ ਜਾਂ ਇਹ ਸੜਕਾਂ ਤੇ ਬੈਠੇ ਰਹਿੰਦੇ ਆ ਜਾਂ ਰੋਜ਼ ਸੜਕਾਂ ਤੇ ਉਤਰੇ ਰਹਿੰਦੇ ਆ, ਇਹ ਲੜਾਈ ਉਹਨਾਂ ਲੋਕਾਂ ਦੀ ਆ, ਕਿਉਂਕਿ ਜਿਸ ਦਿਨ ਸਾਰਾ ਅਨਾਜ ਅਡਾਨੀਆਂ ਅੰਬਾਨੀਆਂ ਦੇ ਸਾਇਲੋ ਚਲਿਆ ਗਿਆ, ਇਹ ਆਟਾ ਤੀਹ ਰੁਪਏ ਵਾਲਾ ਆਟਾ ਸੌ ਰੁਪਏ ਨੂੰ ਵੀ ਨਹੀਂ ਲੱਭਣਾ। ਇਹ ਆਮ ਲੋਕਾਂ ਨੇ ਫਿਰ ਵਿਲਕਣਾ ਹੈ, ਕਿਉਂਕਿ ਇਹਨਾਂ ਦੀ ਲੜਾਈ ਅਸੀਂ ਲੜ ਰਹੇ ਹਾਂ, ਪਰ ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਇਹ ਪਰੇਸ਼ਾਨ ਕਰਦੇ ਆ ਰਾਹਾਂ 'ਚ ਖੜ ਖੜ ਕੇ। ਉਹ ਭਰਾਵੋ, ਇਹ ਤੁਹਾਡੀ ਸਾਰਿਆਂ ਦੀ ਲੜਾਈ ਹੈ, ਇਹ ਪੂਰੇ ਦੇਸ਼ ਲਈ ਜਦੋਜਹਿਦ ਹੋ ਰਹੀ ਹੈ।
ਔਰ ਬੜੇ ਬੜੇ ਮੌਲਾਂ ਤੇ ਸਾਰਾ ਕੁਝ ਮਿਲਣਾ ਹੈ। ਛੋਟਾ ਦੁਕਾਨਦਾਰ ਵੀ ਮਾਰਿਆ ਜਾਣਾ, ਛੋਟਾ ਕਾਰੋਬਾਰ ਵੀ ਮਾਰਿਆ ਜਾਣਾ ਹੈ। ਕਿਸਾਨ ਹੈ ਜਿਹੜਾ ਪੰਜਾਬ ਸਰਕਾਰ ਨੂੰ ਵੀ ਜਗਾਉਂਦਾ ਹੈ, ਭਾਰਤ ਸਰਕਾਰ ਨੂੰ ਵੀ ਜਗਾਉਂਦਾ ਹੈ, ਤੇ ਇਸ ਕਰਕੇ ਇਹਨਾਂ ਦਾ ਸਾਥ ਦਿਆ ਕਰੋ। ਅੱਜ ਇਹ ਜਿਹੜੇ ਪੁਤਲਾ ਫੂਕਣੇ ਆ, ਇਹ ਪੂਰੇ ਦੇਸ਼ ਦੇ ਵਿੱਚ ਪੁਤਲੇ ਫੂਕੇ ਜਾਣੇ ਆ ਇਸ ਵਿਰੋਧ ਦੇ ਵਿੱਚ ਕਿ ਇਹ ਜਿਹੜੀ ਜਾਬਰ ਸਰਕਾਰ ਹੈ, ਇਹ ਹੁਣ ਤੱਕ ਡੱਲੇਵਾਲ ਸਾਹਿਬ ਨੂੰ ਅੱਜ ਛਿਆਲੀਵਾਂ ਦਿਨ ਹੋ ਗਿਆ ਔਰ ਉਹ ਬੁਲਾਉਣ ਨੂੰ ਤਿਆਰ ਨਹੀਂਗੇ। ਉਹ ਕਿਸੇ ਵੇਲੇ ਵੀ ਕੁਝ ਵਾਪਰ ਸਕਦਾ ਹੈ ਔਰ ਇਹ ਕਿਸਾਨ ਆਪਣੀ ਜਾਨ ਲਾ ਕੇ ਬੈਠਾ ਹੈ, ਪਰ ਦੇਸ਼ ਦਾ ਜਿਹੜਾ ਖੇਤੀਬਾੜੀ ਮੰਤਰੀ ਆ, ਉਹਦੇ ਕੋਲ ਸਮਾਂ ਹੀ ਹੈ ਨਹੀਂ।